ਬਹੁਤ ਧੰਨਵਾਦ ਬੈਨੀਪਾਲ ਬਾਈ ਦਾ, ਜੋ ਉਪਰਾਲਾ ਕਰ ਰਹੇ ਹੈ, ਬਹੁਤ ਵਧੀਆ।
ਜੀ, ਅਸੀਂ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ ਕਰ ਰਹੇ ਹਾਂ ਵੀ ਭਾਈ।
ਹੋਰ ਜਿਹੜੇ ਆਪਣੇ ਰਾਜ ਕੇ ਪਿੰਡ ਕੇ ਪੜੌਲ ਕੇ।
ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਅ, ਪਿੰਡ ਛੋਟੀ ਬੜੀ ਨੱਗਲ, ਜੋ ਕਿ ਸ਼ਿਵਾਲਿਕ ਦੀਆਂ ਅ, ਪਹਾੜੀਆਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਪਿੰਡ ਹੈ, ਬਹੁਤ ਹੀ ਇੱਕ ਅਹਿਮ ਪਿੰਡ ਕਿਹਾ ਜਾ ਸਕਦਾ ਹੈ। ਪਰ ਜੋ ਇੱਥੇ ਦੀਆਂ ਅਸੀਂ ਸਹੂਲਤਾਂ ਨੂੰ ਦੇਖ ਲਈਏ ਜਾਂ ਜੋ ਇੱਥੇ ਸਮੱਸਿਆਵਾਂ ਨੇ ਉਹਨਾਂ ਨੂੰ ਦੇਖ ਲਈਏ, ਤਾਂ ਇਹ ਪਿੰਡ ਜਿਸ ਪ੍ਰਕਾਰ ਵਸਿਆ ਹੋਇਆ ਇਹਦਾ ਇਹਨਾਂ ਦਾ ਇੱਥੇ ਜੀਵਨ ਪੱਧਰ ਜਿੱਥੇ ਬੜਾ ਔਖਾ ਹੈ, ਦੁਸ਼ਵਾਰ ਹੈ, ਉੱਥੇ ਜੋ ਸਰਕਾਰਾਂ ਦੀ ਜੋ ਇਹਨਾਂ ਨੂੰ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਅਣਦੇਖੀ ਦੀਆਂ, ਉਹ ਇੱਥੇ ਆ ਕੇ ਹੀ ਪਤਾ ਚੱਲਦੀਆਂ ਨੇ। ਤੇ ਇੱਥੇ ਅਸੀਂ ਪਹੁੰਚੇ ਹਾਂ ਗੁਰਦੁਆਰਾ ਅ, ਸਾਹਿਬ ਦੀ ਇੱਥੇ ਜੋ ਸੇਵਾ ਚੱਲ ਰਹੀ ਹੈ, ਉੱਥੇ ਬੈਨੀਪਾਲ ਜੀ ਜੋ ਕਿ ਸੇਵਾ ਚਲਾ ਰਹੇ ਨੇ, ਲੰਗਰਾਂ ਦੇ ਵਿੱਚ ਜੋ ਅ, ਬੇਲਾਂ ਭੇਟ ਕਰ ਰਹੇ ਨੇ, ਅ, ਭਾਂਡੇ ਭੇਟ ਕਰ ਰਹੇ ਨੇ, ਉਹ ਅੱਜ ਇੱਥੇ ਛੋਟੀ ਬੜੀ ਨਗਲ ਪਹੁੰਚੇ ਹੋਏ ਆ। ਸਾਡੇ ਨਾਲ ਸ਼ੇਰ ਸਿੰਘ ਜੀ ਤੇ ਮਾਨ ਸਿੰਘ ਜੀ ਤੇ ਹੋਰ ਮੋਹਤਬਰ ਬੰਦੇ ਵੀ ਇੱਥੇ ਸਾਥੀ ਸਾਡੇ ਨਾਲ ਹਾਜ਼ਰ ਨੇ ਤੇ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੋਈ ਹੈ। ਬਾਬਾ ਜੀ ਪਹੁੰਚੇ ਹੋਏ ਆ ਸਾਡੇ ਢਾਬੇ ਵਾਲੇ ਤੇ ਹੋਰ ਸ਼ੇਰ ਸਿੰਘ ਜੀ ਨਾਲ। ਸ਼ੇਰ ਸਿੰਘ ਜੀ, ਅੱਜ ਇੱਥੇ ਬੈਨੀਪਾਲ ਗਰੁੱਪ ਪਹੁੰਚਿਆ, ਕੀ ਕਹਿਣਾ ਚਾਹੋਗੇ?
ਧੰਨਵਾਦ ਕਰਨਾ ਚਾਹੁੰਦੇ ਜੀ ਅਸੀਂ ਤਾਂ ਜੀ ਬਹੁਤ, ਮਤਲਬ ਇਹਨਾਂ ਦਾ ਸਾਨੂੰ ਰੁੱਕਾ ਲੱਗਿਆ ਸੀਗਾ ਵੀ ਅਸੀਂ ਤੁਹਾਡੇ ਗੁਰਦੁਆਰੇ ਆਉਣਾ ਜੀ, ਸੇਵਾ ਦੇਣੀ ਹੈ।
ਜੀ।
ਤੇ ਅਸੀਂ ਤਾਂ ਬੇਨਤੀ ਓ ਕਰੀ ਹੈ ਜੀ, ਕੋਈ ਗੱਲ ਨਹੀਂ, ਆ ਜਾਓ, ਜਦ ਮਰਜ਼ੀ ਆਓ।
ਕੀ ਬਾਤ ਹੈ।
ਪਿੰਡ ਦੇ ਸਾਰੇ ਬੰਦੇ ਬੁਲਾਏ ਹੋਏ ਹੈ ਮੌਕੇ ਤੇ ਆਏ ਹੋਏ ਹੈ।
ਜੀ। ਮੋਤਬਰ ਬੰਦੇ।
ਤੇ ਅਸੀਂ ਬੇਨਤੀ ਕਰੀ ਹੈ ਜੀ ਵੀ ਗੁਰਦੁਆਰੇ ਵਾਸਤੇ ਸੇਵਾ ਜੋ ਤੁਸੀਂ ਕਰ ਸਕਦੇ ਕਰੋ ਜੀ।
ਕੀ ਬਾਤ ਹੈ। ਬੈਨੀਪਾਲ ਜੀ, ਜੋ ਤੁਸੀਂ ਆ ਪਵਿੱਤਰ ਕਾਰਜ ਸ਼ੁਰੂ ਕੀਤਾ ਹੋਇਆ ਵੀ ਜੋ ਬੇਲਾਂ ਤੁਸੀਂ ਦੇ ਰਹੇ ਹੋ ਕ- ਜਾ ਕੇ ਸਾਰੇ ਗੁਰਦੁਆਰਿਆਂ ਦੇ ਵਿੱਚ, ਇਹ ਕਿਵੇਂ ਤੁਹਾਨੂੰ ਮਹਿਸੂਸ ਹੋਇਆ ਵੀ ਕਰਨਾ ਚਾਹੀਦਾ?
ਅਸੀਂ ਤਾਂ ਬਸ ਸੇਵਾ ਵੀ ਪਾਈ, ਕਿੱਥੇ ਗੁ- ਆਪਣਾ ਪਿੰਡ ਨੂੰ ਨਗਰ ਨੂੰ ਲੋੜ ਹੈ ਬ- ਬੇਲ ਦੀ, ਅਸੀਂ ਉਹ ਬੇਲ ਪਿੰਡ ਪਿੰਡ ਜਾ ਕੇ ਇਕੱਲੇ ਇਕੱਲੇ ਪਜਾ ਰਹੇ ਹਾਂ ਪਿੰਡ ਦੇ ਵਿੱਚ ਵੀ ਕੌਲੀ ਇੱਕ ਚਾਲੀ ਕਿਤਲੀ ਕੌਲੀਆਂ ਤੇ ਸਾਰਾ ਸਮਾਨ ਨਾਲ।
ਜੀ। ਇਹ ਥਾਲੀਆਂ ਕਿੰਨੀਆਂ, ਮਤਲਬ ਕਿ?
ਬੇਲ ਹੈ ਜੀ, ਪੂਰਾ ਸੈੱਟ ਹੈ।
ਪੂਰਾ ਸੈੱਟ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪੂਰਾ ਸੈੱਟ ਬੇਲ ਦਾ ਤੁਸੀਂ ਦੇਖ ਸਕਦੇ ਹੋ ਤੇ ਜੋ ਚਾਹ ਦੀ ਕੇਤਲੀ ਹੈ ਉਹ ਵੀ ਸਟੀਲ ਦੀ ਦਿੱਤੀ ਹੋਈ ਹੈ। ਮਾਨ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਬਾਈ ਜੀ, ਅਸੀਂ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ ਕਰ ਰਹੇ ਹਾਂ ਵੀ ਭਾਈ।
ਹੋਰ ਜਿਹੜੇ ਆਪਣੇ ਰਾਜ ਕੇ ਪਿੰਡ ਕੇ ਪੜੌਲ ਕੇ ਸਾਰੇ ਉਹ ਹੈ, ਇਨਕਾ ਬਹੁਤ ਬਹੁਤ ਧੰਨਵਾਦ ਹੈ ਜੀ।
Welcome ਕਰ ਰਹੇ ਹਾਂ।
ਕਿਆ thank you ਜੀ। ਸਾਰੀ ਟੀਮ ਦੇਖੋ ਤੁਸੀਂ ਪਹੁੰਚੀ ਹੋਈ ਹੈ ਮੋਤਬਰ। ਅ, ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਪਹੁੰਚੇ ਹੋਏ ਨੇ ਸਾਰੇ ਹੀ। ਸੁੱਖ ਆਸਣ ਮਹਾਰਾਜ ਦਾ ਹੋਇਆ ਤੇ ਬਹੁਤ ਹੀ ਇੱਥੇ ਜੋ ਸੇਵਾ ਕਾਰ ਸੇਵਾ ਵੀ ਚੱਲ ਰਹੀ ਹੈ। ਤੇ ਜੇਕਰ ਕੋਈ ਮਾਈ ਭਾਈ ਇੱਥੇ ਗੁਰਦੁਆਰਾ ਸਾਹਿਬ ਅ, ਛੋਟੀ ਬੜੀ ਨਗਲ 'ਚ ਆਪਣੀ ਸੇਵਾ ਦੇਣੀ ਚਾਹੁੰਦਾ ਹੈ ਤਾਂ ਸੇਵਾ ਦੇ ਸਕਦੇ ਆ। ਕੀ ਕਹਿਣਾ ਚਾਹੁੰਦੇ ਜੀ ਤੁਸੀਂ ਜੋ ਦਾਨੀ ਸੱਜਣ ਹੈ ਉਹਨਾਂ ਵਾਸਤੇ ਵੀ ਜੋ ਸੇਵਾ ਚੱਲ ਰਹੀ ਹੈ?
ਜਿਹਦੀ ਵੱਧ ਤੋਂ ਵੱਧ ਸੇਵਾ ਕੋਈ ਕਰ ਸਕਦਾ ਜੀ, ਆਪਣੇ ਕਰ ਸਕਦਾ ਜੀ, ਕਿ ਮਨ ਮੰਨਦਾ ਜੀ। ਕੰਮ ਚੱਲ ਰਿਹਾ ਜੀ ਗੁਰੂ ਘਰ ਦਾ ਜੀ।
ਕਰ ਸਕਦਾ। ਕਾਰ ਸੇਵਾ ਚੱਲ ਰਹੀ ਹੈ।
ਕਾਰ ਸੇਵਾ ਚੱਲ ਰਹੀ ਹੈ ਜੀ।
ਪਰਸੋਂ ਮੈਸੇਜ ਲਾਇਆ ਤਾ ਜੀ ਦੀਪੇ ਨੇ ਤੇ ਬਾਈ ਸਾਗਰ ਨੇ ਪਰਸੋਂ ਮੈਸੇਜ ਲਾਇਆ ਜੀ, ਅਸੀਂ ਇਹਨਾਂ ਨੂੰ ਟਾਈਮ ਦੇ ਦਿੱਤਾ ਜੀ।
ਜੀ। ਕਿਆ ਬਾਤ।
ਠੀਕ ਹੈ ਜੀ। ਹਾਂਜੀ, ਕਿਵੇਂ ਦਾ ਮਹਿਸੂਸ ਕਰਦੇ ਹੋ ਤੁਸੀਂ, ਅੱਜ ਬੇਲ ਪਹੁੰਚੀ ਹੈ ਗੁਰਦੁਆਰਾ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ।
ਬਹੁਤ ਧੰਨਵਾਦ ਬੈਨੀਪਾਲ ਬਾਈ ਦਾ, ਜੋ ਉਪਰਾਲਾ ਕਰ ਰਹੇ ਹੈ, ਬਹੁਤ ਵਧੀਆ, ਬਹੁਤ ਚੰਗੀ ਗੱਲ ਹੈ। ਜਿੱਥੇ ਨਹੀਂ ਹੈ ਬਰਤਨ, ਉੱਥੇ ਪਹੁੰਚਾਉਂਦੇ ਇਹ।
ਕਿਆ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।